ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਨੇ ਤੇ ਜਦੋਂ ਪਹਿਲਾਂ ਹਰੇਕ ਪਾਰਟੀ ਵੱਡੇ ਵੱਡੇ ਹਰਿਆਣੇ ਦੇ ਵਿੱਚ ਦਾਅਵੇ ਕਰ ਰਹੀ ਹੈ, ਉੱਥੇ ਹੀ ਕਿਸਾਨਾਂ ਨੂੰ ਲੈ ਕੇ ਬੀਜੇਪੀ ਦੇ CM ਨੇ ਨਾਇਬ ਸਿੰਘ ਸੈਣੀ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਅਸੀਂ ਕਿਸਾਨਾਂ ਦਾ ਜਿਹੜਾ ਕਰੋੜਾਂ ਦਾ ਕਰਜ਼ਾ ਉਹ ਮਾਫ ਕਰਾਂਗੇ, ਜਿਹੜੇ ਟਿਊਬਵੈੱਲ ਬੰਦ ਪਏ ਨੇ ਮੁੜ ਤੋਂ ਚਾਲੂ ਕਰਾਂਗੇ ਤੇ ਅਸੀਂ ਜਿਹੜੀ 14 ਫਸਲਾਂ ਦੇ ਉੱਤੇ MSP ਦੇ ਰਹੇ ਹਾਂ ਤੇ ਜਿਹੜੀ ਹੋਰ ਫਸਲਾਂ ਰਹਿ ਗਈਆਂ ਉਹਨਾਂ ਦੇ ਉੱਤੇ ਵੀ ਅਸੀਂ MSP ਦੇਵਾਂਗੇ। ਜਿਹਦੇ ਚੱਲਦਿਆਂ ਸਾਡੀ ਬਲਦੇਵ ਸਿੰਘ ਸਿਰਸਾ ਕਿਸਾਨ ਆਗੂ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਭਾਜਪਾ ਸਰਕਾਰ ਨੂੰ ਘੇਰਿਆ, ਪਰ ਉਸ ਤੋਂ ਪਹਿਲਾਂ ਤੁਸੀਂ CM Nayab Saini ਦਾ ਬਿਆਨ ਸੁਣੋ।
कुछ कारणों से 2023 से पहले फसलों को प्राकृतिक आपदा से नुकसान के मुआवजे की कुछ गांव की राशि अभी तक लंबित थी। मुझे ये खुशी है कि आज इस पवित्र भूमि से आज हिसार, रोहतक, नूह, फतेहाबाद और सिरसा जिले के किसानों की लंबित 137 करोड़ रुपए की मुआवजा राशि अगले एक सप्ताह के अंदर उनके खाते के अंदर चली जाएगी। मुझे ये भी बताते हुए बड़ी खुशी हो रही है कि पिछले 10 वर्षों में हमारी सरकार ने किसानों की 14 अन्य फसलें भी MSP पर खरीदने का काम किया था और आज 9 फसलें और बकाया हैं। हरियाणा प्रदेश की जितनी भी फसलें हैं सारी की सारी MSP पर खरीदने का काम ये हमारी सरकार करेगी। आज मैं इसकी घोषणा करता हूं।
ਸੋ ਹਰਿਆਣਾ ਦੇ ਵਿੱਚ ਭਾਜਪਾ ਸਰਕਾਰ ਹੈ, ਜਿਹਦੇ ਚੱਲਦੇ ਉਹ ਮੁੜ ਤੋਂ ਆਪਣੀ ਹੋਂਦ ਬਣਾਉਣ ਲਈ, ਆਪਣੀ ਮਜ਼ਬੂਤੀ ਵਾਸਤੇ ਕਿਸਾਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੀ ਹੈ ਤੇ ਜੋ ਦਾਅਵਾ ਕੀਤਾ, ਜਿਹਦੇ ਚੱਲਦੇ ਹੁਣ ਬਲਦੇਵ ਸਿੰਘ ਸਿਰਸਾ ਨੇ ਵੀ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਕੀਤੇ ਨੇ, ਤੁਸੀਂ ਉਹ ਵੀ ਸੁਣੋ।
ਸੋ ਸਿਰਸਾ ਸਾਹਿਬ, ਜਿੱਦਾਂ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਭਾਜਪਾ ਸਰਕਾਰ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ, ਉੱਥੇ ਹੀ ਜਿੱਦਾਂ ਕਿ ਭਾਜਪਾ ਦੀ ਸਰਕਾਰ ਹੈ ਹਰਿਆਣੇ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਵੀ ਨੇੜੇ ਨੇ ਤੇ ਅੱਜ ਜਿੱਥੇ ਰੈਲੀਆਂ ਦਾ ਦੌਰ ਲਗਾਤਾਰ ਜਾਰੀ ਹੈ, ਉੱਥੇ ਹੀ ਹਰਿਆਣਾ ਦੇ ਮੁੱਖ ਮੰਤਰੀ ਨੇ ਨਾਇਬ ਸਿੰਘ ਸੈਣੀ ਨੇ ਐਲਾਨ ਕਰ ਦਿੱਤਾ ਕਿਸਾਨਾਂ ਦੇ ਹੱਕ ਦੇ ਵਿੱਚ। ਉਹਨਾਂ ਕਿਹਾ ਕਿ ਅਸੀਂ ਕਿਸਾਨਾਂ ਦਾ ਕਰੋੜਾਂ ਦਾ ਕਰਜ਼ਾ ਮਾਫ ਕਰਾਂਗੇ ਤੇ ਜਿਹੜੇ ਟਿਊਬਵੈੱਲ ਬੰਦ ਪਏ ਨੇ ਉਹ ਮੁੜ ਤੋਂ ਚਾਲੂ ਕਰਾਂਗੇ ਤੇ ਜਿਹੜੀ ਬਾਕੀ ਫਸਲਾਂ ਰਹਿ ਗਈਆਂ 9 ਫਸਲਾਂ, ਉਹਨਾਂ ਦੇ ਉੱਤੇ ਵੀ ਅਸੀਂ MSP ਦੇਵਾਂਗੇ। ਕਿਸ ਤਰ੍ਹਾਂ ਦੇਖਦੇ ਹੋ ਇਸ ਬਿਆਨ ਨੂੰ ਲੈ ਕੇ ਜੀ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਚੈਨਲ ਤੇ ਲੈ ਕੇ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਉਂਦੇ ਹੋ। ਬੇਨਤੀ ਹੈ ਕਿ ਇਹ ਜਿਹੜਾ ਬਿਆਨ ਹੈ ਇਹ ਰਾਜਨੀਤਿਕ ਬਿਆਨ ਹੈ।
ਜੀ।
ਇਲੈਕਸ਼ਨ ਆ ਗਈਆਂ ਹਰਿਆਣੇ 'ਚ, ਲੋਕਾਂ ਨੂੰ ਭਰਮਾਉਣ ਵਾਸਤੇ। ਪਰ ਮੈਂ ਇਹ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅੱਜ ਲੋਕ ਜਿਹੜੇ ਨੇ ਉਹ ਬੜੇ ਸੁਚੇਤ ਹੋ ਗਏ ਆ। ਹੁਣ ਇਹਨਾਂ ਦੇ ਇਸ ਤਰ੍ਹਾਂ ਦੇ ਬਿਆਨਾਂ ਬੂਨਾਂ ਤੇ ਕੋਈ ਵੀ ਅਸਰ ਜਿਹੜਾ ਉਹ ਨਹੀਂ ਕਰਦਾ।
ਜੀ।
ਇਹ ਜਿਹੜਾ ਬਿਆਨ ਹੈ, ਜੇ ਇਹਨਾਂ ਨੇ ਕਹਿਤਾ ਕਿ ਅਸੀਂ ਜਿਹੜਾ ਉਹ ਕਰਜ਼ਾ ਮਾਫ ਕਰਾਂਗੇ, ਅਸੀਂ MSP ਜਿਹੜਾ 14 ਫਸਲਾਂ ਤੇ ਦੇ ਰਹੇ ਹਾਂ 9 ਤੇ ਦੇਵਾਂਗੇ, ਇਹ ਪ੍ਰਧਾਨ ਮੰਤਰੀ ਤੋਂ ਐਲਾਨ ਕਰਾ ਦੇਣਗੇ।
ਜੀ। ਹੂੰ।
ਇਹਦੇ ਕੋਲੇ ਕੀ ਪਾਵਰਾਂ ਨੇ?
ਕੀ ਹਰਿਆਣੇ ਦੇ CM ਕੋਲੇ ਇਹ ਪਾਵਰ ਹੈਗੀ ਆ ਕਿ ਉਹ ਜਿਹੜੀ ਆ MSP ਜਿਹੜੀਆਂ 14 ਫਸਲਾਂ ਤੇ ਕਿਹੜੀ MSP ਦੇ ਰਹੇ ਨੇ? ਅਸੀਂ ਗਰੰਟੀ ਕਾਨੂੰਨ ਮੰਨ ਰਹੇ ਹਾਂ, ਗਰੰਟੀ ਅਸੀਂ ਗਰੰਟੀ ਮੰਨ ਰਹੇ ਹਾਂ ਭਈ ਕਾਨੂੰਨੀ ਤੌਰ ਤੇ ਗਰੰਟੀ ਹੋਣੀ ਚਾਹੀਦੀ, ਮਤਲਬ ਕਿ ਜਿਹੜਾ ਉਹ ਦਿੱਤੀ ਜਾਵੇ ਕਿ ਜਿਹੜੀ MSP ਨਿਰਧਾਰਤ ਸਰਕਾਰ ਕਰਦੀ ਹੈ, ਅਸੀਂ ਨਹੀਂ ਕਰਦੇ ਉਹ ਜਿਹੜੀ MSP ਜਿਹੜੀ ਨਿਰਧਾਰਤ ਕਰਦੇ ਨੇ, ਉਹ ਸਾਨੂੰ ਪੂਰਨ ਤੌਰ ਤੇ ਪੂਰੀ MSP ਦਿੱਤੀ ਜਾਵੇ।
ਜੀ।
ਤੇ ਫਿਰ ਇਹਦੇ ਕੋਲੇ ਕੀ ਅਧਿਕਾਰ ਆ? ਜਿਹੜੇ ਟਿਊਬਵੈੱਲ ਬੰਦ ਪਏ ਨੇ, ਇਹ ਕਹਿੰਦਾ ਕਿ ਅਸੀਂ ਉਹ ਕਨੈਕਸ਼ਨ ਦੇ ਦਿਆਂਗੇ, ਹੁਣ ਤੱਕ ਕਿਉਂ ਨਹੀਂ ਦਿੱਤੇ? ਅੱਜ ਚੇਤਾ ਆ। ਉਹ ਸਿਆਣਿਆਂ ਦੀ ਕਹਾਵਤ, ਆਮ ਪੇਂਡੂ ਕਹਾਵਤ ਇੱਕ, ਬੂਹੇ ਆਈ ਜੰਝ ਤੇ ਵਿੰਨੋ ਕੁੜੀ ਦੇ ਕੰਨ।
ਜੀ, ਕੰਨ।
ਅੱਜ ਇਹਨਾਂ ਨੇ ਹੁਣ ਹਰਿਆਣੇ ਦੇ ਵਿੱਚ ਇਲੈਕਸ਼ਨ ਆ ਗਈਆਂ ਤੇ ਅੱਜ ਐਲਾਨ ਕਰ ਦਿੱਤਾ ਹਰਿਆਣੇ ਦੇ CM ਨੇ ਕਿ ਅਸੀਂ MSP 14 ਫਸਲਾਂ ਤੇ ਦੇ ਰਹੇ ਹਾਂ। ਉਹ ਕਿਹੜੀਆਂ ਕਿਹੜੀਆਂ ਤੇ ਦੇ ਰਹੇ ਜੇ, ਕਿੰਨੀ ਦੇ ਰਹੇ ਜੇ? ਤੇ ਨੌਵਾਂ ਤੇ ਬਾਕੀਆਂ ਦੇ ਕਿਹੜੀਆਂ ਤੇ ਨੌਵਾਂ ਤੇ ਦਵੋਗੇ? ਗਰੰਟੀ ਵੀ ਦਵੋਗੇ ਤੇ ਫਿਰ ਨਾਲੇ ਤੇਰੇ ਕੋਲੇ ਕੀ ਪਾਵਰ ਆ? ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਦਿਸ ਪਿਆ ਕਿ ਹਰਿਆਣੇ ਦੇ ਵਿੱਚ ਹਰਿਆਣੇ ਦੇ ਲੋਕ BJP ਨੂੰ ਮੂੰਹ ਨਹੀਂ ਲਾਉਣਗੇ
ਜੀ।
BJP ਦਾ ਸੁਪਨਾ ਸਾਫ਼ ਹੈ ਉੱਥੋਂ। ਇਹਨਾਂ ਨੇ ਇਸ ਕਰਕੇ ਲੋਕਾਂ ਨੂੰ ਭਰਮਾਉਣ ਵਾਸਤੇ ਇੱਕ ਰਾਜਨੀਤਿਕ ਸਟੰਟਬਾਜ਼ੀ ਬਿਆਨ ਆ, ਪਰ ਲੋਕ ਹੁਣ ਇਹਨਾਂ ਬਿਆਨਾਂ ਦੇ ਉੱਤੇ 1% ਵੀ ਯਕੀਨ ਨਹੀਂ ਕਰਦੇ। ਇਹਨਾਂ ਲੋਕਾਂ ਦਾ ਨਾ ਕੋਈ ਦੀਨ, ਨਾ ਧਰਮ, ਨਾ ਈਮਾਨ, ਨਾ ਇਹਨਾਂ ਦੀ ਕੋਈ ਜ਼ਬਾਨ। ਇਹਨਾਂ ਲੋਕਾਂ ਤੇ ਕੌਣ ਵਿਸ਼ਵਾਸ ਕਰ ਰਹੂਗਾ ਫਿਰ? ਨਾਲੇ ਹਰਿਆਣੇ ਦੇ CM ਤੇ ਕੌਣ ਵਿਸ਼ਵਾਸ ਕਰੇਗਾ? ਕੇਂਦਰ ਸਰਕਾਰ ਜੇ ਇਹਨਾਂ ਦੇ ਵਿੱਚ ਕੇਂਦਰ 'ਚ ਸਰਕਾਰ ਇਹਨਾਂ ਦੀ ਆ, ਇਹ ਕੇਂਦਰ ਸਰਕਾਰ ਤੋਂ ਐਲਾਨ ਕਰਾਉਣ, ਕਰਾਵੇ ਕ੍ਰਿਸ਼ੀ ਮੰਤਰੀ, ਪ੍ਰਧਾਨ ਮੰਤਰੀ ਐਲਾਨ ਕਰੇ ਹਾਂ,
ਜੀ। ਸ਼ੁਕਰੀਆ ਜੀ।
ਸੋ ਜਿੱਦਾਂ ਤੁਸੀਂ ਸੁਣਿਆ, ਬਲਦੇਵ ਸਿੰਘ ਸਿਰਸਾ ਵੱਲੋਂ ਭਾਜਪਾ ਸਰਕਾਰ ਨੂੰ ਘੇਰਿਆ ਗਿਆ। ਉਹਨਾਂ ਕਿਹਾ ਕਿ ਐਲਾਨ ਪ੍ਰਧਾਨ ਮੰਤਰੀ ਜੀ ਕਰਨ, ਖੇਤੀਬਾੜੀ ਮੰਤਰੀ ਕਰਨ, ਉਹ ਕੌਣ ਹੁੰਦੇ ਨੇ ਐਲਾਨ ਕਰਨ ਵਾਲੇ? ਇਹ ਸਾਰਾ ਸਿਆਸੀ ਸਟੰਟ ਹੈ। ਹੁਣ ਵੇਖਣਾ ਹੋਵੇਗਾ ਪੰਜਾਬ ਦੇ ਕਿਸਾਨ ਕਿਸ ਤਰ੍ਹਾਂ ਫਰਕ ਪਾਉਂਦੇ ਨੇ ਹਰਿਆਣੇ ਦੀ ਵੋਟਾਂ ਦੇ ਵਿੱਚ, ਇਹ ਤਾਂ ਨਾਲ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।